ਹੁਣ ਤੇ ਪੁਲਿਸ ਵੀ ਦੱਸ ਗਈ ਵੀ ਤੁਹਾਡਾ ਬੇਟਾ ਪਿਗਨ ਦੇ ਦਾ ਐਨਕਾਊਂਟਰ ਹੋ ਗਿਆ ਯੂਪੀ। ਮੈਂ ਕਿਹਾ ਵੀ ਅਸੀਂ ਤੋਂ ਮੁੜ ਕੇ ਉਹਦੇ ਸਾਡਾ ਦੇ ਪੈਰਾਂ ਥੱਲੋਂ ਮਿੱਟੀ ਨਿਕਲ ਗਈ, ਹੁਣ ਬੰਦ ਆ ਗਿਆ।
ਤੇ ਪੁਲਿਸ ਕਹਿੰਦੀ ਉਹਨੇ ਥਾਣਿਆਂ ਤੇ ਬਲਾਸਟ ਕੀਤੇ ਨੇ, ਤੁਹਾਨੂੰ ਕੀ ਲੱਗਦਾ ਇਹ ਗੱਲ ਹੋਈ ਆ?
ਤੁਹਾਨੂੰ ਜਾਣ
ਨਹੀਂ ਵੀ ਮੈਂ ਇਹ ਗੱਲ ਤੇ ਵੀ ਮੈਂ ਨਹੀਂ ਮੰਨ ਸਕਦਾ ਵੀ ਲਾਸ਼ ਕਿੱਥੇ ਹੋਣੀ।
ਨਹੀਂ, ਬਸ ਇੱਦਾਂ ਹੀ ਰੋਟੀ ਖਾ ਲੈਣੀ। ਮੈਂ ਕਹਿਣਾ ਪੁੱਤ ਕਿੱਥੇ ਚੱਲਣਾ? ਕਹਿਣਾ ਬਸ ਮੈਂ ਆ ਜਾਂਦਾ, ਕੋਈ ਗੱਲ ਨਹੀਂ, ਸ਼ਾਮਾਂ ਨੂੰ ਆ ਜਾਣਾ।
ਹੂੰ।
ਤਿੰਨ ਚਾਰ ਦਿਨ ਹੋਏ ਘਰ ਨਹੀਂ ਆਏ।
ਮੁਲਾਜ਼ਮ ਆਏ, ਉਹ ਦੱਸ ਕੇ ਗਏ ਆ ਵੀ ਤੁਹਾਡਾ ਇਹਦਾ ਬੇਟਾ ਐਨਕਾਊਂਟਰ ਹੋ ਗਿਆ। ਸਾਨੂੰ ਪਤਾ ਨਹੀਂ ਵੀ ਬਾਹਰ ਕੀ ਗੱਲ, ਕੀ ਚਾਂਸ ਹੋਇਆ। ਜਦੋਂ ਅਸੀਂ ਪ- ਕਈ ਗੱਲ ਪਤਾ ਨਹੀਂ ਕੀ ਦੱਸੀ।
ਹੂੰ ਕੀ ਪਤਾ ਲੱਗਾ ਤੁਹਾਨੂੰ?
ਹੁਣ ਤੇ ਪੁਲਿਸ ਵੀ ਦੱਸ ਗਈ ਵੀ ਤੁਹਾਡਾ ਬੇਟਾ ਪਿਗਨ ਦੇ ਦਾ ਐਨਕਾਊਂਟਰ ਹੋ ਗਿਆ ਯੂਪੀ। ਮੈਂ ਕਿਹਾ ਵੀ ਅਸੀਂ ਤੋਂ ਮੁੜ ਕੇ ਉਹਦੇ ਸਾਡਾ ਦੇ ਪੈਰਾਂ ਥੱਲੋਂ ਮਿੱਟੀ ਨਿਕਲ ਗਈ।
ਕੰਮ ਕੀ ਕਰਦਾ ਸੀ?
ਕੰਮ ਤੇ ਫਿਰ ਕੁਛ ਵੀ ਨਹੀਂ ਕਰਦਾ ਸੀ, ਵਿਹਲਾ ਸੀ।
ਵਿਆਹ ਦੇ ਕੁਆਰਾ ਸੀ?
ਕਿੰਨਾ ਚਿਰ ਕਿੰਨਾ ਚਿਰ ਹੋਇਆ ਘਰੋਂ ਗਏ ਨੂੰ?
ਨਹੀਂ, ਕੁਆਰਾ ਸੀ। ਹੋਏ ਗਏ ਤਿੰਨ ਚਾਰ ਦਿਨ ਗਏ ਘਰੋਂ।
ਕੀ ਕਹਿ ਕੇ ਗਏ ਘਰ?
ਘਰੋਂ ਤੇ ਆਮ ਦੀ ਤਰ੍ਹਾਂ ਜਿੱਦਾਂ ਰੋਜ਼ ਜਿੱਦਾਂ ਨਿਆਣੇ ਕੋਲ ਰੋਟੀ ਪਾਣੀ ਖਾ ਕੇ ਉਹ ਘਰੋਂ ਨਿਕਲ ਜਾਂਦੇ ਨੇ।
ਹੂੰ।
ਦੱਸ ਕੇ ਕੁਛ ਵੀ ਨਹੀਂ ਗਿਆ ਵੀ ਮੈਂ ਅੱਜ ਚੱਲ ਕਿਤੇ, ਜੇ ਕੋਈ ਦੱਸਿਆ ਹੋਵੇ ਤਾਂ ਪਤਾ ਹੁੰਦਾ ਵੀ ਵੀ ਮੈਂ ਮਤਲਬ ਪੈਰਵੀ ਕਰਦਾ ਵੀ ਫਲਾਣੇ ਥਾਂ ਗਿਆ ਤਾਂ ਲਈ ਸਦਕੇ ਚੱਲੀ।
ਤੁਸੀਂ ਮਗਰ ਫੋਨ ਨਹੀਂ ਕੀਤਾ, ਪੁੱਛਿਆ?
ਫੋਨ ਇੱਕ ਵਾਰ ਹੋਇਆ, ਬਾਅਦ 'ਚ ਫੋਨ ਇਹਦਾ ਬੰਦ ਆ ਰਿਹਾ ਸੀ।
ਫੋਨ ਕੀਤਾ, ਕੀ ਕਹਿੰਦਾ ਉਦੋਂ?
ਫੋਨ ਬਸ ਉਹ ਤਾਂ ਕਹਿੰਦਾ ਕੋਈ ਨਹੀਂ ਆ ਜਾਂਦਾ ਇੱਥੇ ਹੀ ਆ, ਬਾਅਦ 'ਚ ਫਿਰ ਦੁਬਾਰਾ ਫੋਨ ਲਾਉਂਦੇ ਰਹੇ ਸ਼ਾਮ ਰਾਤ ਨੂੰ, ਫਿਰ ਫੋਨ ਬੰਦ ਆ ਗਿਆ।
ਤੇ ਪੁਲਿਸ ਕਹਿੰਦੀ ਉਹਨੇ ਥਾਣਿਆਂ ਤੇ ਬਲਾਸਟ ਕੀਤੇ ਨੇ, ਤੁਹਾਨੂੰ ਕੀ ਲੱਗਦਾ ਇਹ ਗੱਲ ਹੋਈ ਆ?
ਤੁਹਾਨੂੰ ਜਾਣ
ਨਹੀਂ ਵੀ ਮੈਂ ਇਹ ਗੱਲ ਤੇ ਵੀ ਮੈਂ ਨਹੀਂ ਮੰਨ ਸਕਦਾ ਵੀ ਲਾਸ਼ ਕਿੱਥੇ ਹੋਣੀ।
ਉੱਥੇ ਕੋਈ ਪਹਿਲਾਂ ਵੀ ਮੁਕੱਦਮਾ ਚੱਲਦਾ ਪਿਆ ਸੀ ਕੋਈ?
ਪਹਿਲਾਂ ਤਾਂ ਜਦੋਂ ਇੱਥੇ ਨਹਾਉਣ ਗਏ ਨਹਿਰ 'ਚ ਇਕੱਠੇ ਨਿਆਣੇ ਸਾਰੇ ਨਹਾਉਣ ਜਾਂਦੇ ਨੇ, ਉਹਦੇ ਇੱਕ ਡੁੱਬ ਗਿਆ, ਉਹ ਹੋ ਕੇ ਚੱਲਦਾ ਸੀ ਉਹਨਾਂ ਦੇ।
ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਉਹਨਾਂ ਦੇ ਉੱਥੇ ਯੂਪੀ 'ਚ ਪਹੁੰਚਿਆ ਜੀ?
ਐਨਕਾਊਂਟਰ ਕਰਤਾ।
ਉਹਦੇ ਮੁਲਾਜ਼ਮ ਦੱਸ ਕੇ ਗਏ ਸਵੇਰੇ।
ਤੁਸੀਂ ਕੀ ਚਾਹੁੰਦੇ ਹੋ ਹੁਣ?
ਅਸੀਂ ਹੁਣ ਕੀ ਚਾਹੁੰਦਾ, ਸਾਨੂੰ ਹੁਣ ਚਾਹੀਦਾ ਇਨਸਾਫ ਹੀ ਹੈ, ਤਾਂ ਇਨਸਾਫ ਕੀ ਚਾਹੀਦਾ ਹੁਣ? ਕੀ ਪਤਾ ਹੁਣ ਕੀ ਉਹਨਾਂ ਕੀਤਾ, ਕੀ ਕੀਤਾ।
ਭਾਜੀ, ਲਾਸਟ ਕਿਸ ਦਿਨ ਗਿਆ ਸੀ ਉਹ ਘਰੋਂ?
ਲਾਸਟ ਉਹ ਤੇ ਗਿਆ ਇੱਥੋਂ, ਕਿੱਥੇ ਗਿਆ ਸੀ? ਨਹੀਂ, ਮੰਗਲਵਾਰ ਨਹੀਂ,
ਮੰਗਲਵਾਰ ਗਿਆ ਸੀ।
ਬੁੱਧ ਵੀ ਬੁੱਧ ਬੁੱਧ ਵੀਰਵਾਰ ਸੀ।
ਮੰਗਲਵਾਰ ਮੰਗਲਵਾਰ ਗਿਆ, ਉਹ ਵੀ ਮੰਗਲਵਾਰ ਗਿਆ ਮੁੰਡਾ।
ਜਿਹੜੇ ਜਿਹੜੇ ਦੂਸਰੇ ਪਿੰਡ
ਤੁਸੀਂ ਉੱਦਾਂ ਕਿੱਥੇ ਦੇ ਰਹਿਣ ਵਾਲੇ ਹੋ ਤੇ ਇੱਥੇ ਕਿੰਨਾ ਟਾਈਮ ਹੋ ਗਿਆ ਕਿਰਾਏ ਤੇ ਰਹਿੰਦੇ?
ਨਹੀਂ, ਇੱਥੇ ਤੁਹਾਨੂੰ ਹੋਏਗਾ ਨਾ ਸਾਲ ਦੋ ਸਾਲ, ਦੋ ਤਿੰਨ ਸਾਲ
ਤੇ ਜਿਹੜੇ ਦੂਸਰੇ
ਕਦੀ
ਰਹੇ ਨੇ ਨਾ ਪਏ।
ਮੁੰਡਿਆਂ ਨਾਲ ਗੱਲਬਾਤ ਹੋਈ ਕਾਊਂਟਰ, ਉਹ ਜਾਣਦੇ ਆਪੋ ਇੱਕ ਦੂਜੇ ਨੂੰ?
ਉਹ ਉਹ ਜਾਣਦੇ ਹੋ ਤੁਸੀਂ ਉਹਨਾਂ ਨੂੰ?
ਨਹੀਂ ਨਹੀਂ, ਯਾਰ ਦੋਸਤ ਹੁਣ ਜਿੱਦਾਂ ਹੁਣ ਤੁਸੀਂ ਇੱਦਾਂ ਯਾਰ ਦੋਸਤ ਮੈਂ ਤੁਰੇ ਕੋਈ ਨਾ ਕੋਈ ਕੋਈ ਦਾ ਹੁਣ ਇਹ ਗੱਲ ਥੋੜ੍ਹਾ ਪਤਾ ਹੁੰਦਾ ਵੀ ਕੌਣ ਕਿੱਦਾਂ ਦਾ ਹੈ।
ਕਦੀ ਦੱਸਿਆ ਨਾ ਮੇਰੇ ਯਾਰ ਦੋਸਤ ਹੈਗੇ ਉੱਧਰ ਰਹਿੰਦੇ? ਨਹੀਂ, ਪਹਿ- ਪਹਿਲਾਂ ਜਾਂਦਾ ਸੀ ਗਵਾਂਢ ਪਿੰਡ ਜਾਂ ਸ਼ੂਰ ਪਿੰਡ ਜਾਂਦਾ ਸੀ ਇਹ?
ਨਹੀਂ, ਸਾਨੂੰ ਕੋਈ ਪਤਾ ਨਹੀਂ ਗੱਲ ਦਾ, ਸਾਨੂੰ ਨਹੀਂ ਪਤਾ ਜਾਂਦਾ ਕਿ ਨਹੀਂ ਜਾਂਦਾ।
ਹੂੰ।
ਹੁਣ ਮੈਂ ਤਾਂ ਸਵੇਰੇ ਤੜਕੇ ਨਿਕਲ ਜਾਂਦਾ ਕੰਮ 'ਤੇ, ਦਿਹਾੜੀ ਜਾਂਦਾ ਵਾਂ ਅਤੇ ਰਾਤ ਨੂੰ ਅੱਠ ਸੱਤ ਅੱਠ ਵਜ ਜਾਂਦੇ, ਹਨੇਰੇ ਹੁੰਦੇ ਆ, ਕੇ ਰੋਟੀ ਪਾਣੀ ਖਾ ਕੇ ਸੌਂ ਜਾਈਦਾ।
ਕਿੰਨੇ ਭੈਣ ਭਰਾ ਨੇ?
ਇਕੱਲਾ ਹੀ।
ਕੱਲਾ ਕੱਲਾ ਮੁੰਡਾ ਸੀ?
ਹਾਂ।
ਪਹਿਲਾਂ ਜਦੋਂ ਥਾਣਿਆਂ ਦੇ ਵਿੱਚ ਹਮਲੇ ਹੋਏ ਆ, ਕੋਈ ਪੁਲਿਸ ਆਈ ਤੁਹਾਡੇ ਘਰ ਜਾਂ ਕੋਈ ਗੱਲਬਾਤ?
ਨਹੀਂ ਨਹੀਂ, ਨਾ ਨਾ, ਕੋਈ ਇਹੋ ਜਿਹਾ ਕੋਈ ਚਾਂਸ ਨਹੀਂ।
ਜੀਤ ਕੌਰ।
ਕੀ ਹੋਇਆ ਭੈਣ ਜੀ? ਕੀ ਪਤਾ ਲੱਗਾ ਤੁਹਾਨੂੰ?
ਕੀ ਪਤਾ ਥੱਲੇ ਕਰ ਲੈ ਮੈਂ।
ਸਵੇਰੇ ਹੀ ਦੱਸਿਆ ਭਾਜੀ ਇਹਨਾਂ ਨੇ ਵੀ ਆਹ ਗੱਲ ਹੋਈ ਹੈ।
ਕੀ ਕਿੱਥੋਂ ਪਤਾ ਲੱਗਾ?
ਘਰ ਆਏ ਸੀ ਥਾਣੇ ਵਾਲੇ, ਉਹਨਾਂ ਕਿਹਾ ਵੀ ਇੱਦਾਂ ਹੋ ਗਿਆ।
ਕੌਣ? ਹੂੰ। ਹੂੰ। ਤੁਹਾਡੇ ਨਾਲ ਕਦੀ ਗੱਲਬਾਤ ਕੀਤੀ, ਮੈਂ ਕਿੱਥੇ ਚਲਿਆ ਜਾਂ ਕਿੱਥੇ ਕਰਦਾ ਜਾਂਦਾ ਰਿਹਾ?
ਨਹੀਂ, ਬਸ ਇੱਦਾਂ ਹੀ ਰੋਟੀ ਖਾ ਲੈਣੀ। ਮੈਂ ਕਹਿਣਾ ਪੁੱਤ ਕਿੱਥੇ ਚੱਲਣਾ? ਕਹਿਣਾ ਬਸ ਮੈਂ ਆ ਜਾਂਦਾ, ਕੋਈ ਗੱਲ ਨਹੀਂ, ਸ਼ਾਮਾਂ ਨੂੰ ਆ ਜਾਣਾ।
ਹੂੰ।
ਤਿੰਨ ਚਾਰ ਦਿਨ ਹੋਏ ਘਰ ਨਹੀਂ ਆਏ।
ਤੁਸੀਂ ਮਗਰ ਫੋਨ ਨਹੀਂ ਕੀਤਾ ਤਿੰਨ ਚਾਰ ਦਿਨ ਆਇਆ ਕਿਉਂ ਨਹੀਂ?
ਇੱਕੋ ਦਿਨ ਹੀ ਫੋਨ ਕੀਤਾ, ਮੈਂ ਇੱਥੇ ਹੀ ਹਾਂ, ਕੋਈ ਗੱਲ ਨਹੀਂ, ਬਸ ਮੁੜ ਕੇ ਨਹੀਂ ਗੱਲ ਕੋਈ ਕੀਤੀ।
ਹੂੰ।
ਹਾਂਜੀ, ਇਕੱਲਾ ਇਕੱਲਾ ਬੇਟਾ।
ਕੱਲਾ ਕੱਲਾ ਬੇਟਾ ਸੀ? ਠੀਕ। ਕੰਮ ਕੁਮ ਕਰਦਾ ਸੀ ਕੋਈ ਇਹ?
ਹਾਂ, ਕੰਮ ਨਹੀਂ ਹਜੇ ਕੋਈ ਵੀ ਕਰਦਾ।
ਪੜ੍ਹਿਆ ਕਿੰਨਾ ਸੀ?
ਬਾਰਾਂ ਕੀਤੀਆਂ ਨੇ।
ਪਹਿਲਾਂ ਕੋਈ ਪਰਚਾ ਪੁਰਚਾ ਦਰਜ ਹੈਗਾ ਇੱਥੇ?
ਉਹੀ ਕੇਸ ਕਿਆ ਨਹਿਰ ਵਾਲਾ ਹੀ ਹੈ।
ਕੀ ਹੋਇਆ ਸੀ ਨਾਲ?
ਉਹ ਹੀ ਮੁੰਡਾ ਡੁੱਬ ਗਿਆ ਸੀ ਉਹਨਾਂ ਕਰਕੇ।
ਕਦੋਂ ਇਹ ਲਾਸਟ ਕਦੋਂ ਗਿਆ ਸੀ ਘਰੋਂ ਜੀ?
ਹਾਂਜੀ।
ਘਰੋਂ ਕਦੋਂ ਗਿਆ ਸੀ ਇਹ?
ਘਰੋਂ ਕਦੋਂ ਗਿਆ ਸੀ ਲਾਸਟ?
ਲਾਸ਼ ਆਈ ਮੰਗੋ ਬੁੱਧਵਾਰ ਆ। ਹਾਂਜੀ।
ਕਦੀ ਨੀ ਦੱਸਿਆ ਮੇਰੇ ਯਾਰ ਦੋਸਤ ਉੱਧਰ ਹੈਗੇ ਆ?
ਨਾ, ਕਦੀ ਨਹੀਂ ਦੱਸਿਆ।
ਤੇ ਕੀ
ਯੂਪੀ ਦਾ ਪਤਾ ਲੱਗਾ ਵੀ ਕਿਵੇਂ ਪਹੁੰਚ ਗਿਆ ਉੱਥੇ? ਤੁਹਾਡੀ ਕੋਈ ਗੱਲਬਾਤ ਨਹੀਂ ਹੋਈ?
ਨਾ, ਬੰਦ ਆ ਰਹੇ ਫੋਨ।
ਕੀ ਚਾਹੁੰਦੇ ਤੁਸੀਂ ਹੁਣ ਵੀ?
ਹੁਣ ਸਾਡਾ ਬੱਚਾ ਇੱਕ ਵਾਰੀ।
ਦੱਸਿਆ ਪੁਲਿਸ ਨੇ ਕੋਈ ਡੈਡ ਬੋਡੀ ਕਦੋਂ ਆਉਣੀ ਆ?